ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ।
ਸਾਹਿਬ ਜੀ। ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਆਇਆ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਪਰਮ ਸਨਮਾਨਯੋਗ ਗੁਰੂ ਬਾਬੇ ਦੀ ਪਾਵਨ ਪਵਿੱਤਰ ਗੋਦੀ ਦੇ ਵਿੱਚ ਆਪ ਸਨਮਾਨੇ ਸਤਿਕਾਰੇ ਨਿਵਾਜੇ ਹੋਏ ਸਮੂਹ ਇਲਾਕਾ ਨਿਵਾਸੀ, ਡੱਲੇ ਵਾਸੀ ਸੰਗਤ ਜੀ, ਜੀ ਆਇਆਂ। ਗੁਰਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਨੇ ਤਰਸ ਕੀਤਾ ਹੈ। ਸਵਰਗਵਾਸੀ ਬਾਪੂ ਮਨੀ ਸਿੰਘ ਦਾ ਪਰਿਵਾਰ, ਸਵਰਗਵਾਸੀ ਬਾਪੂ ਮੁਖਤਿਆਰ ਸਿੰਘ ਜੀ ਜਦੋਂ ਦਾਸ ਇੱਥੇ ਭਰਤੀ ਹੋਏ ਸਨ ਅੱਜ ਤੋਂ ਨੌ ਸਾਲ ਪਹਿਲਾਂ, ਤੇ ਬਾਪੂ ਜੀ ਦਾ ਨੇਮ ਹੁੰਦਾ ਸੀ ਉਹਨਾਂ ਨੇ ਰੋਜ਼ ਗੁਰੂ ਘਰ ਜਾਣਾ। ਅਸੀਂ ਉੱਥੇ ਪ੍ਰਸ਼ਾਦ ਤੇ ਹੁੰਦੇ ਸਨ ਉਦੋਂ, ਤੇ ਬੜੇ ਪਿਆਰ ਦੇ ਨਾਲ ਉਹਨਾਂ ਸੁਖਮਨੀ ਸਾਹਿਬ ਜੀ ਇੱਕ ਅਸ਼ਟਪਦੀ ਪੜ੍ਹਨੀ, ਸੁਖੀ ਵਸੈ ਮਸਕੀਨੀਆਂ, ਬੋਲੋ ਜੀ ਆਪ ਬੜੇ ਬੜੇ ਹੰਕਾਰੀਆ, ਪਤਾ ਨਹੀਂ ਕਿੰਨੀ ਕੁ ਵਾਰੀ ਸੁਣਾਈ। ਸੋ ਵੀਰ ਅੰਮ੍ਰਿਤਪਾਲ ਸਿੰਘ ਜੀ ਆਪ ਜੀ ਨੂੰ ਸਾਂਝ ਪਾ ਗਏ। ਦਾਸ ਨੇ ਅੱਗੇ ਜਾਣਾ ਸੀ, ਪਰ ਵੀਰ ਜੀ ਦਾ ਪ੍ਰੇਮ ਹੈ, ਕਿਉਂਕਿ ਲਗਾਤਾਰ ਚਾਰ ਪੰਜ ਸਾਲ ਆਪਾਂ ਦੀਵਾਨ ਲਾਉਂਦੇ ਰਹੇ ਹਾਂ। ਐਤਕੀ ਗੁਰੂ ਕੇ ਢਾਡੀ ਸਿੰਘਾਂ ਨੂੰ ਸਮਾਂ ਮਿਲਿਆ ਹੈ, ਚਾਹੀਦਾ ਵੀ ਹੈ, ਕਿਉਂਕਿ ਇਹ ਗੁਰੂ ਨਾਨਕ ਦਾ ਬਾਗ ਹੈ। ਇਹਦੇ 'ਚ ਜਿੰਨੇ ਵੀ ਫੁੱਲ ਨੇ, ਕੋਈ ਗੁਲਾਬ ਦਾ ਹੈ, ਕੋਈ ਗੈਂਦੇ ਦਾ ਹੈ, ਕੋਈ ਕਮਲ ਦਾ ਹੈ, ਇਹ ਜਿੰਨੇ ਵੀ ਕੀਰਤਨ ਵਾਲੇ, ਕਥਾ ਵਾਲੇ, ਗੁਰੂ ਕੇ ਢਾਡੀ ਰਾਗੀ, ਕਵੀਸ਼ਰੇ ਗੁਰੂ ਨਾਨਕ ਦੇ ਬਾਗ ਦੇ ਫੁੱਲ ਨੇ।
ਜਿਨ੍ਹਾਂ ਦੀ ਡਿਊਟੀ ਲਾਈ ਤੁਸੀਂ ਮਾਈਕ ਵੰਡਣੀ ਆ। ਸੋ ਇਸ ਕਰਕੇ ਭਾਗਾਂ ਵਾਲਿਓ, ਵੀਰ ਜੀ ਸ਼ਬਦ ਪੜ੍ਹ ਰਹੇ ਸੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ। ਆਪਾਂ ਕਿੰਨੇ ਕਰਮਾਂ ਵਾਲੇ, ਆਪਾਂ ਉਸ ਧਰਤੀ ਤੇ ਬੈਠੇ ਆਂ ਜੀ ਜਿਸ ਧਰਤੀ ਤੇ ਸਭ ਤੋਂ ਪਹਿਲਾਂ ਕੀਰਤਨ ਹੋਇਆ, ਜਿੱਥੇ ਤਿੰਨੇ ਨਦੀਆਂ ਮਿਲਦੀਆਂ, ਇਧਰੋਂ ਸਤਲੁਜ, ਬਿਆਸ ਤੇ ਮਈ। ਉਸ ਜਗ੍ਹਾ ਤੇ ਗੁਰਦੁਆਰਾ ਰਬਾਬ ਸਾਹਿਬ ਹੈ, ਜਿੱਥੋਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਮਰਦਾਨਿਆਂ ਰਬਾਬ ਲੈ ਕੇ ਆ। ਰਬਾਬ ਆਈ। ਸਭ ਤੋਂ ਪਹਿਲਾਂ ਕੀਰਤਨ ਸੁਣਨ ਵਾਲਾ ਸਿੱਖ ਸੀ ਬੇਬੇ ਨਾਨਕੀ। ਆਖੋ ਸਤਨਾਮ। ਬੇਬੇ ਨੇ ਸੱਤ ਰੁਪਈਏ ਦਿੱਤੇ, ਸਭ ਤੋਂ ਪਹਿਲੀ ਭੇਟਾ। ਤੇ ਜਦੋਂ ਮਹਾਰਾਜ ਬੈਠ ਗਏ ਤੇ ਬੇਬੇ ਕਹਿੰਦੀ, ਵੀਰਾ ਸੁਣਾ ਕੁਛ। ਆਖੋ ਸਤਨਾਮ। ਵੀਰਾ ਸੁਣਾ ਕੁਛ। ਮਹਾਰਾਜ ਕਹਿੰਦੇ, ਬੇਬੇ ਸੁਣਨਾ ਹੈ? ਕਹਿੰਦੇ ਹਾਂ ਸੁਣਾਂਗੀ ਨਾ, ਕਿਉਂਕਿ ਭੈਣਾਂ ਨੂੰ ਬੜਾ ਚਾਅ ਹੁੰਦਾ ਆਪਣੇ ਵੀਰਾਂ ਦਾ। ਇਹ ਵਿਚਾਰੀਆਂ ਕਿਹੜਾ ਕੁਛ ਮੰਗਦੀਆਂ, ਇੱਕ ਅਸੀਸਾਂ ਦਿੰਦੀਆਂ। ਆਖੋ ਸਤਨਾਮ। ਕਿੰਨੀ ਖੁਸ਼ੀ ਹੋਈ ਜਿੱਦਣ ਪਹਿਲੇ ਦਿਨ ਰਬਾਬ ਵੱਜਣੀ ਤੇ ਵੀਰ ਨੇ ਕੀਰਤਨ ਕਰਨਾ, ਕਿਉਂਕਿ ਉਹ ਆਪਣੇ ਗਾਉਣ ਤੇ ਆਪਣਿਆਂ ਨੂੰ ਖੁਸ਼ੀ ਹੁੰਦੀ। ਆਖੋ ਸਤਨਾਮ। ਤੇ ਬੇਬੇ ਜੀ ਬਹਿ ਗਏ, ਭਾਈ ਫਰੰਦਾ ਜੀ ਵੀ ਨਾਲ ਆਏ ਆ। ਤੇ ਮਹਾਰਾਜ ਕਹਿੰਦੇ, ਮਰਦਾਨਿਆਂ ਕਰ ਸ਼ੁਰੂ ਕੀਰਤਨ। ਪ੍ਰੋਫੈਸਰ ਗੰਗਾ ਸਿੰਘ ਕਹਿੰਦੇ, ਮਰਦਾਨਾ ਨਿਹਾਲ ਹੋਏ ਗਿਆ। ਕਹਿੰਦੇ, ਬਾਬਾ ਅਸਾਂ ਨੇ ਐਸੀ ਵਸਤੂ ਕਦੇ ਨਹੀਂ ਦੇਖੀ, ਇਹ ਤੇ ਰਬਾਬ ਹੀ ਲੌਕਿਕ ਹੈ। ਮਹਾਰਾਜ ਕਹਿੰਦੇ, ਕੀ ਹੋਸੀ? ਰਬਾਬ ਛੇੜ, ਖੁਦਾ ਦੀ ਸਿਫਤ ਕਰਸੀ। ਕਹਿੰਦੇ, ਬਾਬਾ ਕਿਵੇਂ ਸੈੱਟ ਕਰਾਂ ਇਹਦੀ ਸੁਰ, ਇਹਦਾ ਤਾਲ? ਤੇ ਭਾਈ ਸਾਹਿਬ ਬੜਾ ਸੋਹਣਾ ਲਿਖਦੇ, ਕਹਿੰਦੇ ਭੇਜ ਕੇ ਫਰੰਦੇ ਢਿੱਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਂਦਾ ਨਹੀਂ ਵਜਾਨਾ ਸੀ। ਚਾਰੇ ਚੱਕੀ ਤਾਰ ਵੱਜੀ ਜੰਗਲੀ ਪਹਾੜੀ ਥਵੀ, ਜਿਨੀ ਸੁਣਿਆ ਰਹਿਆ ਆਵਣ ਨਾ ਜਾਣਾ ਸੀ। ਸੱਜਣ ਜੈ ਠੱਗ ਜਗ ਲੋਧੀ ਜੈ ਕਾਬਰਾਂ ਨੇ, ਬਾਬਰ ਜੈ ਯਾਵਰਾਂ ਨੇ ਸੁਣਿਆ ਤਰਾਨਾ ਸੀ। ਬਾਬੇ ਦਾ ਰਬਾਬੀ ਦਾ ਬਾਬੀ ਭਿੰਨੀ ਤਾਰ, ਜਿਹਦੀ ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਰਬਾਬ ਪਹਿਲੀ ਵਾਰੀ ਸੁਲਤਾਨਪੁਰ ਵੱਜੀ। ਆਖੋ ਸਤਨਾਮ। ਅੱਜ ਕਈ ਵੀਰ ਮੇਰੇ ਬੈਠੇ ਨੇ ਇੱਥੇ ਇੰਗਲੈਂਡ, ਕੈਨੇਡਾ, ਅਮਰੀਕਾ ਤੋਂ। ਜਦੋਂ ਵੀ ਵਰਲਡ ਦੇ ਵਿੱਚ ਕੀਰਤਨ ਦੀ ਗੱਲ ਚੱਲਦੀ ਤੇ ਕੀਰਤਨ ਆਰੰਭ ਕਿੱਥੇ ਹੋਇਆ? ਸੁਲਤਾਨਪੁਰ। ਤੇ ਆਪਾਂ ਸਾਰੇ ਭੈਣ ਭਰਾ ਉਸ ਧਰਤੀ ਤੇ ਜੰਮੇ ਆ, ਉਸ ਧਰਤੀ ਤੇ ਰਹਿੰਦੇ ਆ ਜਿਸ ਧਰਤੀ ਨੂੰ ਗੁਰੂ ਨਾਨਕ ਨੇ ਚੁਣਿਆ। ਆਖੋ ਸਤਨਾਮ। ਬਾਬੇ ਨੇ ਇਸ ਧਰਤੀ ਨੂੰ ਪਿਆਰ ਹੀ ਬੜਾ ਕੀਤਾ। ਬਿੱਲੋ ਪੂਰੀ ਕਾਇਨਾਤ ਤਾਰੀ, ਪੂਰੀ ਸ੍ਰਿਸ਼ਟੀ ਨੂੰ ਤਾਰਿਆ, ਪਰ ਬਾਬਾ ਕਿਤੇ ਰੁਕਿਆ ਨਹੀਂ। ਆਖੋ ਸਤਨਾਮ। ਮਹਾਰਾਜ ਇੱਥੇ ਵਾਪਸ ਆ ਗਏ ਪੰਜਾਬ। ਤੇ ਭਾਗਾਂ ਵਾਲਿਓ, ਪਹਿਲਾ ਕੀਰਤਨ ਇੱਥੇ ਹੋਇਆ ਤੇ ਉਸ ਕੀਰਤਨ ਨੇ ਫਿਰ ਪਤਾ ਨਹੀਂ ਕਿੰਨਿਆਂ ਕੁ ਦਾ ਭਲਾ ਕੀਤਾ। ਆਖੋ ਸਤਨਾਮ। ਤੇ ਜਿਹੜਾ ਬਚਨ ਵੀਰ ਜੀ ਪੜ੍ਹ ਰਹੇ ਸੀ, ਬਾਬਾ ਗਿਆ ਬਗਦਾਦ। ਇੱਥੋਂ ਮਹਾਰਾਜ ਮੁਲਤਾਨ ਗਏ ਤੇ ਮੁਲਤਾਨ ਦੇ ਅੱਗੇ ਪੀਰ ਮਿਲੇ। ਕਹਿ ਕੇ ਆਪਾਂ ਖਿਮਾ ਮੰਗਣੀ ਹੈ ਕਿਉਂਕਿ ਦਰਸ਼ਨ ਹੀ ਕਰਨੇ ਸੀ, ਸਮਾਂ ਵੀਰ ਜੀ ਹੋਣਾ ਦਾ ਹੈ। ਇੱਕ ਸ਼ਬਦ ਪੜ੍ਹਿਆ ਸੀ ਬਾਬਾ ਬਲਦੇਵ ਸਿੰਘ ਜੀ ਮਹਾਂਪੁਰਖ ਬਲੰਦਪੁਰੀ ਸਾਹਿਬ ਵਾਲਿਆਂ ਪਿਛਲੇ ਸਾਲ। ਉਹ ਸ਼ਬਦ ਪੜ੍ਹਨਾ ਹੈ, ਵੀਰ ਜੀ ਦਾ ਹੁਕਮ ਬੜਾ ਪਿਆਰਾ ਹੈ, ਸਾਰੀ ਸੰਗਤ ਨੇ ਹਾਜ਼ਰੀ ਲਾਉਣੀ ਹੈ। ਤੇ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕੀਤੀ, ਜਦੋਂ ਮੁਲਤਾਨ ਗਏ ਨਾ, ਉੱਥੇ ਪੀਰਾਂ ਦਾ ਗੜ੍ਹ ਸੀ। ਇਹ ਪੀਰ ਬਹੁਤ ਜ਼ਿਆਦੇ ਸੀ, ਜਿੱਦਾਂ ਹੁਣ ਆਪਣੇ ਮਹਾਰਾਜ ਦੀ ਕਿਰਪਾ, ਜਥੇ ਬੜੀ ਕਿਰਪਾ, ਸਾਰੇ ਜਥੇ ਚੜ੍ਹਦੀ ਕਲਾ ਦੇ, ਭਾਵੇਂ ਪੰਜ ਪੰਜ ਮਿੰਟ ਹੀ ਹੁਣ ਤਾਂ ਇਹ ਸਟੇਜ ਏਦਾਂ ਦੀ ਹੈ ਤੇ ਮਹਾਂਪੁਰਖਾਂ ਕੋਲ ਤੇ ਪਤਾ ਨਹੀਂ ਕਿੰਨੇ ਕੁ ਜਥੇ ਆਏ, ਪਰ ਇਹ ਪਿਆਰ ਹੁੰਦਾ ਵੀ ਮੋੜਨਾ ਨਹੀਂ। ਆਖੋ ਸਤਨਾਮ। ਇਹ ਸਾਧ ਸੰਗਤ ਜੀ ਇਸੇ ਤਰ੍ਹਾਂ ਬਵੰਜਾ ਕਵੀ ਹਮਾਰੇ ਕੋਲ, ਸਾਰਿਆਂ ਨੂੰ ਮਾਰੇ ਪੰਜ ਪੰਜ ਮਿੰਟ, ਤੇ ਜਿਹਦੇ ਕੋਲ ਮਿਹਨਤ ਆ ਨਾ, ਜਿਹਨੇ ਕੁਝ ਕਿਰਪਾ ਸਿੱਖੀ ਆ, ਉਹਨੇ ਪੰਜਾਂ 'ਚ ਹੀ ਕਰ ਜਾਣਾ, ਜਿੱਤੋਂ ਨਹੀਂ ਹੋਣਾ ਭਾਵੇਂ ਪੰਜ ਘੰਟੇ ਹੋ ਜਾਣਾ। ਆਖੋ ਸਤਨਾਮ। ਇਹ ਤਰਸ ਗੁਰੂ ਨਾਨਕ ਦੇ ਘਰ ਦਾ ਹੈ ਤੇ ਸਭ ਤੋਂ ਕੀਮਤੀ ਚੀਜ਼ ਕੀ ਹੈ ਇਸ ਘਰ ਦੀ, ਸੁਣ ਲਿਓ। ਜਦੋਂ ਬਾਬਾ ਮੁਲਤਾਨ ਗਿਆ, ਉਹਨਾਂ ਵੇਖਿਆ ਬਾਬੇ ਹੋਰ ਆ ਗਏ। ਆਖੋ ਸਤਨਾਮ। ਉਹਨਾਂ ਨੇ ਬਾਟਾ ਭਰਿਆ ਦੁੱਧ ਦਾ ਤੇ ਲਈ ਆਉਣ, ਤੇ ਮਰਦਾਨਾ ਕਹਿੰਦਾ, ਬਾਬਾ ਆ ਬੰਦੇ ਬੜੇ ਸਿਆਣੇ ਲੱਗਦੇ ਆ, ਇਹਨਾਂ ਨੂੰ ਕਿੱਦਾਂ ਪਤਾ ਮੈਨੂੰ ਭੁੱਖ ਲੱਗੀ ਪਿਆਸ, ਇਹ ਤੇ ਦੁੱਧ ਲਈ ਆਉਂਦੇ। ਮਹਾਰਾਜ ਕਹਿੰਦੇ ਤੈਨੂੰ ਪਿਆਉਣ ਨਹੀਂ ਭਜਾਉਣ ਆਏ। ਆਖੋ ਸਤਨਾਮ। ਮਹਾਰਾਜ ਭਜਾਉਣ ਆਏ। ਕਹਿੰਦੇ ਉਹ ਪੜ੍ਹੇ ਲਿਖੇ ਆ ਸਾਰੇ, ਤੇ ਜਿਹੜਾ ਜ਼ਿਆਦਾ ਬੰਦਾ ਵਿਦਵਾਨ ਪੜ੍ਹਿਆ ਲਿਖਿਆ ਉਹ ਬੋਲਦੇ ਘੱਟ, ਜਿੰਨਾ ਭਾਂਡਾ ਖਾਲੀ ਉਹ ਜ਼ਿਆਦਾ ਰੌਲਾ ਪਾਉਂਦਾ ਸਾਡੇ ਅੱਗੋਂ। ਜਿਵੇਂ ਜਿਵੇਂ ਫਲ ਪੈ ਜਾਂਦਾ ਨਾ ਬੂਟੇ ਨੂੰ, ਉਹ ਬੂਟਾ ਝੁਕ ਜਾਂਦਾ ਧਰਤੀ ਤੇ। ਅੱਜ ਵੀ ਜਿਹੜੇ ਮਹਾਂਪੁਰਖਾਂ ਦੇ ਸੰਗੀ ਨਾ, ਉਹ ਕਿਸੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰਦੇ, ਇੰਨਾ ਰਸ ਬਣਿਆ ਪਿਆ ਹੁੰਦਾ। ਤੇ ਇਸ ਕਰਕੇ ਸਾਧ ਸੰਗਤ ਤੋਂ ਸਾਰਿਆਂ ਨੇ ਬਾਟਾ ਭੇਜਿਆ ਵੀ ਇੱਥੇ ਤੇ ਬਾਬੇ ਬਹੁਤ ਆ। ਤੇ ਮਰਦਾਨੇ ਨੂੰ ਮਹਾਰਾਜ ਕਹਿੰਦੇ ਵੀ ਉਹ ਕਹਿੰਦੇ ਵੀ ਇਹ ਭਰਿਆ ਭਾਂਡਾ, ਜਾਓ ਤੁਸੀਂ। ਤੇ ਮਹਾਰਾਜ ਨੇ ਕੱਢ ਚਮੇਲੀ ਬਗਲ ਤੇ ਦੁੱਧ ਵਿੱਚ ਟਕਾਈ। ਜਦੋਂ ਮਹਾਰਾਜ ਨੇ ਫੁੱਲ ਉੱਤੇ ਰੱਖਤਾ ਨਾ ਦੁੱਧ ਡੁੱਲਿਆ ਤੇ ਫੁੱਲ ਵੀ ਟਿਕ ਗਿਆ। ਜਿਹੜਾ ਇਹਨਾਂ ਦਾ ਮੇਨ ਸੀ ਪੀਰ ਬਹਾਵਲ, ਜਦੋਂ ਉਹਨੇ ਬਾਟਾ ਵਾਪਸ ਆਇਆ ਵੇਖਿਆ ਤੇ ਚਾਅ ਚੜ ਗਿਆ, ਉੱਠ ਕੇ ਖੜੋ ਗਿਆ, ਪਤਾ ਲੱਗ ਗਿਆ ਵੀ ਕੋਈ ਕਮਾਈ ਵਾਲਾ ਹੈ। ਨਾ ਉਹ ਬੋਲਿਆ ਤੇ ਨਾ ਉਹ ਬੋਲਿਆ, ਬ੍ਰਹਮ ਗਿਆਨੀ ਕੀ ਗਤ।
ਜਾਣਗੇ ਦੋਵੇਂ ਭੱਜ ਕੇ ਆਇਆ, ਅੱਗੋਂ ਕਹਿੰਦਾ ਤੁਸੀਂ ਗੁਰੂ ਨਾਨਕ ਸਾਹਿਬ ਹੋ? ਮਹਾਰਾਜ ਕਹਿੰਦੇ ਕਰਤਾਰ ਦੇ ਬੰਦੇ। ਕਿੱਥੋਂ ਆਏ ਹੋ? ਕਰਤਾਰ ਦੇ ਦੇਸ਼ੋਂ। ਕੀ ਕੰਮ ਕਰਦੇ ਹੋ? ਟੁੱਟਿਆਂ ਹੋਇਆਂ ਨੂੰ ਕਰਤਾਰ ਨਾਲ ਮਿਲਾਉਣੇ ਆ। ਬੋਲੋ ਸਤ ਕਰਤਾਰ। ਉੱਥੇ ਜੀ ਪੰਦਰਾਂ ਦਿਨ ਇਹਨਾਂ ਦੀ ਚਰਚਾ ਹੁੰਦੀ ਰਹੀ। ਉਹ ਸਵਾਲ ਕਰਦਾ ਸੀ ਬਾਬਾ ਜਵਾਬ, ਤੇ ਜਦੋਂ ਫਿਰ ਆਨੰਦ ਬਣ ਗਿਆ ਨਾ, ਸਮਾਪਤੀ ਹੋਈ ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੀਰ ਬਹਾਵਲ ਕਹਿੰਦਾ, ਬਾਬਾ ਜੀ ਤੁਸੀਂ ਅੱਜ ਚੱਲ ਜਾਣਾ? ਕਹਿੰਦੇ ਚੱਲ ਜਾਣਾ ਏ। ਕਹਿੰਦੇ ਤੁਹਾਨੂੰ ਕੋਈ ਤੋਹਫਾ ਦੇਈਏ, ਜਿਹਨੂੰ ਆਪਾਂ ਕਹਿੰਦੇ ਗਿਫਟ। ਬੋਲੋ ਸਤਨਾਮ। ਤੇ ਮਹਾਰਾਜ ਜੀ ਕਹਿੰਦੇ ਨਹੀਂ ਪੀਰ ਜੀ, ਤੁਹਾਡਾ ਪਿਆਰ ਹੀ ਗਿਫਟ ਹੈ। ਸੋ ਗੁਰਮੁਖੋ, ਇਹ ਸਾਰੀ ਸੰਗਤ ਕਰਮਾਂ ਵਾਲੀ, ਵੀਰ ਸੁਰਜੀਤ ਸਿੰਘ ਭਾਗਾਂ ਵਾਲੇ ਆ। ਹਰ ਸਾਲ ਗੁਰੂ ਨਾਨਕ ਨੂੰ ਯਾਦ ਕਰਨਾ ਭਾਗਾਂ ਤੋਂ ਬਿਨਾਂ ਨਹੀਂ। ਮੇਰੇ ਵਰਗਿਆਂ ਨੂੰ ਵੀਹ ਵੀਹ ਸਾਲ ਹੋ ਗਏ ਦਵਾਈਆਂ ਚ ਉਜੜਨ ਦਾ, ਘਰੇ ਗੁਰੂ ਗ੍ਰੰਥ ਸਾਹਿਬ ਹੀ ਨਹੀਂ ਆ ਸਕੇ। ਕਰਮਾਂ ਤੋਂ ਬਿਨਾਂ ਨਹੀਂ ਗੁਰੂ ਆਉਂਦਾ। ਗੁਰਮੁਖੋ, ਉੱਥੇ ਫਿਰ ਪੀਰ ਜੀ ਖਹਿੜੇ ਪੈ ਗਏ, ਕਹਿੰਦੇ ਬਾਬਾ ਜੀ ਮੈਂ ਦੇਣਾ ਹੀ ਦੇਣਾ ਕੁਛ, ਮੈਨੂੰ ਨਹੀਂ ਪਤਾ, ਤੁਸੀਂ ਇੱਕ ਮੇਰਾ ਗਿਫਟ ਮੰਗੋ, ਜਿਹੜਾ ਮੰਗੋ, ਅਸੀਂ ਚੱਲੇ ਹਾਂ ਸੱਚਖੰਡ ਸੁਰਤ ਕਰਕੇ ਜੋੜ ਕੇ। ਉਥੋਂ ਦਰਗਾਹ ਚੋਂ ਕੋਈ ਤੋਹਫਾ ਮੰਗਾ ਲਓ, ਦਰਗਾਹੀ, ਚਲੋ ਦੁਨਿਆਵੀ ਨਹੀਂ ਲੈਣਾ ਤੇ ਦੁਨਿਆਵੀ ਤੋਹਫੇ ਆ ਜੀ ਗੱਡੀ, ਕੋਠੀ, ਆ ਭੈਣ ਭਰਾ, ਆ ਦੌਲਤਾਂ, ਸ਼ੋਹਰਤਾਂ। ਇੱਕ ਨਾ ਖੁਦਾਈ ਤੋਹਫੇ ਹੁੰਦੇ ਆ, ਜਿੱਦਾਂ ਬੰਦੇ ਦੀ ਆਵਾਜ਼ 'ਚ ਰਸ, ਅੱਖਾਂ ਦੇ ਵਿੱਚ ਜੋਤ, ਕੰਨਾਂ ਦੇ ਵਿੱਚ ਸਰੋਤ, ਇਹ ਦਰਗਾਹੀ ਤੋਹਫੇ ਸਾਰਿਆਂ ਨੂੰ ਮਿਲੇ। ਇਹ ਸਾਰਾ ਕੁਝ ਉਸ ਬਾਪੂ ਦਾ, ਇਹ ਦੁਨੀਆ 'ਚੋਂ ਮੁੱਲ ਨਹੀਂ ਮਿਲਣਾ ਤੁਹਾਨੂੰ। ਭਾਵੇਂ ਕਿਤੇ ਮਰਜ਼ੀ ਚੱਲ ਜਾਓ, ਪਾਰਸ ਪੁੱਤਰ ਤੇ ਪਿਆਰ ਕਰੋੜ ਰੁਪਈਆ ਲੈ ਕੇ ਚੱਲ ਜਾਓ, ਨਹੀਂ ਮਿਲਣੇ, ਗੁਰੂ ਗ੍ਰੰਥ ਸਾਹਿਬ ਦੇਣਗੇ। ਤੇ ਭਾਗਾਂ ਵਾਲੇ ਉੱਥੇ ਫਿਰ ਪੀਰ ਖਹਿੜੇ ਪਿਆ ਤੇ ਮਹਾਰਾਜ ਕਹਿੰਦੇ ਫਿਰ ਗੱਲ ਸੁਣੋ, ਜੇ ਸਾਨੂੰ ਤੋਹਫਾ ਦੇਣਾ ਨਾ ਤੇ ਜਾ, ਜਦੋਂ ਖੁਦਾ ਦੇ ਘਰ ਗਿਆ ਤੇ ਉੱਥੋਂ ਇੱਕ ਪਾਈਆ ਗਰੀਬੀ ਲੈ ਆਈ। ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਪੀਰ ਹੈਰਾਨ ਹੋ ਗਿਆ, ਕਹਿੰਦੇ ਇਹ ਗਰੀਬੀ ਕੀ ਹੁੰਦੀ ਆ? ਕਹਿੰਦੇ ਬਸ ਤੂੰ ਕਹਿ ਦੇਈਂ ਜਾ ਕੇ, ਬਾਕੀ ਆਪੇ ਜਾਣੇ ਖੁਦਾ ਤੇ ਅਸੀਂ ਜਾਣੀਏ। ਜਦੋਂ ਪੀਰ ਨੇ ਸੁਰਤ ਜੋੜੀ ਨਾ, ਖੁਦਾ ਦੇ ਦੀਦਾਰ ਹੋਏ, ਇਲਹਾਮ ਹੋਇਆ ਤੇ ਕਹਿੰਦੇ ਜੀ ਮੇਰਾ ਮਿੱਤਰ ਆਇਆ ਹੈ ਨਾਨਕ, ਬੜੀ ਪਿਆਰੀ ਆਤਮਾ ਹੈ, ਉਹਦੇ ਨਾਲ ਪੰਦਰਾਂ ਦਿਨ ਚਰਚਾ ਚੱਲੀ ਆ ਤੇ ਉਹਨਾਂ ਲਈ ਮੈਂ ਕੋਈ ਤੋਹਫਾ ਖੜਨਾ। ਜਿੱਦਾਂ ਆਪਣੇ ਵੀਰ ਬਾਹਰੋਂ ਆਉਂਦੇ ਕੁਝ ਨਾ ਕੁਝ ਲੈ ਕੇ ਆਉਂਦੇ, ਕੋਈ ਜੈਕਟ ਲਾਇਆ, ਘੜੀ ਲਾਇਆ। ਕਹਿੰਦੇ ਕੀ ਮੰਗਿਆ ਉਹਨੇ? ਕਹਿੰਦੇ ਉਹ ਬੜਾ ਪਿਆਰਾ, ਉਹਦਾ ਰਬਾਬੀ ਵੀ ਬੜਾ ਪਿਆਰਾ ਏ ਤੇ ਮੇਰਾ ਜੀ ਕਰਦਾ ਵੀ ਉਹਨਾਂ ਅੱਜ ਚੱਲ ਜਾਣਾ, ਮੈਂ ਕੁਛ ਦਵਾਂ ਇਹਨਾਂ ਨੂੰ।
ਕਹਿੰਦੇ ਫਿਰ ਮੰਗਿਆ ਕੀ? ਕਹਿੰਦੇ ਉਹਨੇ ਕਿਹਾ ਵੀ ਇੱਕ ਪਾਈਆ ਗਰੀਬੀ ਲਿਆ ਦੇ। ਆਖੋ ਸਤਨਾਮ। ਜਦੋਂ ਇਹ ਬਚਨ ਕੀਤਾ ਤੇ ਖੁਦਾ ਉੱਠ ਕੇ ਖੜੋ ਗਏ। ਕਹਿੰਦੇ ਪੀਰ ਜੀ ਤੈਨੂੰ ਪਤਾ ਕੌਣ ਹੈ ਨਾਨਕ? ਕਹਿੰਦੇ ਜੀ ਬਹੁਤ ਪਹੁੰਚਿਆ ਹੋਇਆ ਫਕੀਰ ਆ। ਕਹਿੰਦੇ ਨਹੀਂ ਪੁੱਤਰ, ਤੂੰ ਵੀ ਮੇਰਾ ਬੇਟਾ ਹੈ, ਪਰ ਨਾਨਕ ਫਕੀਰ ਨਹੀਂ ਪਹੁੰਚਿਆ ਹੋਇਆ, ਉਹ ਗੁਰ ਪਰਮੇਸ਼ਰ ਹੈ। ਆਖੋ ਸਤਨਾਮ।
ਵਾਹਿਗੁਰੂ।
ਉਹ ਸ੍ਰਿਸ਼ਟੀ ਨੂੰ ਤਾਰਨ ਆਪ ਹੀ ਪਰਮੇਸ਼ਰ ਉਤਰਿਆ ਏ। ਤੇ ਇੱਕ ਕਿਲੋ ਗਰੀਬੀ ਹੈ ਦਰਗਾਹੀ, ਜਿਹਦੇ ਚੋਂ ਤਿੰਨ ਪਾ ਗੁਰੂ ਨਾਨਕ ਅੱਗੇ ਲੈ ਗਏ ਨੇ, ਇੱਕ ਪਾ ਮੇਰੇ ਕੋਲ ਬਚੀ ਹੈ, ਜੇ ਅੱਜ ਇਹ ਵੀ ਚਲੇਗੀ ਤੇ ਪਰਲੋ ਆ ਜਾਏਗੀ। ਆਖੋ ਸਤਨਾਮ। ਤੇ ਚਰਨਾਂ 'ਚ ਮੱਥਾ ਟੇਕ ਕੇ ਜਦੋਂ ਸੁਰਤ ਵਾਪਸ ਆਈ ਤੇ ਗੁਰੂ ਨਾਨਕ ਦੇ ਚਰਨ ਰੋ ਰੋ ਕੇ ਭੇਂਦੇ। ਮਹਾਰਾਜ ਕਹਿੰਦੇ ਸਾਡਾ ਤੋਹਫਾ ਦੇ। ਕਹਿੰਦਾ ਬਾਬਾ ਬਖਸ਼ ਲਈ, ਪੰਦਰਾਂ ਦਿਨ ਹੋ ਗਏ ਤੇਰੇ ਨਾਲ ਚਰਚਾ ਕਰਦੇ, ਮੈਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੇ ਘਰ ਰੱਬ ਆਇਆ। ਕਈ ਰੂਹਾਂ ਰੰਗੀਆਂ ਹੁੰਦੀਆਂ, ਆਪਣੇ ਕੋਲ ਹੀ ਬੈਠੀਆਂ ਹੁੰਦੀਆਂ, ਆਪਾਂ ਨੂੰ ਸਮਝ ਹੀ ਨਹੀਂ ਆਉਂਦੀ ਉਹਨਾਂ ਦੀ। ਕਿਸੇ ਦਾ ਚਾਚਾ ਬਣ ਕੇ ਆਉਂਦੀਆਂ, ਕਿਸੇ ਦਾ ਪਤੀ ਬਣ ਕੇ ਆਉਂਦੀਆਂ, ਕਿਸੇ ਦਾ ਭਰਾ, ਪਰ ਅਸੀਂ ਉਹ ਸਮਝਦੇ ਨੇ ਫਲਾਣਾ ਸਾਈਂ ਆ। ਇਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਰੂਹਾਂ ਕਿੱਥੇ। ਬਾਬਾ ਸੁਰਿੰਦਰ ਸਿੰਘ ਬੈਠੇ, ਬਲਕਾਰ ਸਿੰਘ ਜੀ, ਇਹ ਬਹੱਤਰ ਮਹਾਂਪੁਰਖਾਂ ਦੀ ਧਰਤੀ, ਇਹਨੂੰ ਰਤਨਾਂ ਦੀ ਖਾਣ ਕਿਹਾ ਸਤਿਗੁਰੂ ਨੇ। Dalla ਰਤਨਾਂ ਦੀ ਖਾਣ ਇੰਨੀ ਪਵਿੱਤਰ, ਅਸੀਂ ਜਿੱਥੇ ਵੀ ਪ੍ਰਚਾਰ ਕਰੀਏ ਜਦੋਂ ਸੰਗਤ ਸੁਣਦੀ ਬਹੱਤਰ ਬ੍ਰਹਮ ਗਿਆਨੀ ਕੈਸੀ ਖੇਡ ਵਰਤੀ। ਸੋ ਦਿੱਤਾ ਹੋਇਆ ਸਮਾਂ ਸੰਗਤ ਜੀ, ਪਿਆਰ ਆਪ ਜੀ ਦਾ ਬਹੁਤ ਹੈ। ਬਾਪੂ ਜੀ ਕਹਿ ਰਹੇ ਸਮਾਂ, ਪਰ ਆਪਾਂ ਨੂੰ ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ, ਕਿਉਂਕਿ ਆਪਾਂ ਨੂੰ ਤਾਂ ਲੰਮਾ ਸਮਾਂ ਹੋ ਗਿਆ, ਹਰ ਸਾਲ ਆਪਾਂ ਰੋਜ਼ ਇੱਥੇ ਕਥਾ ਕਰਦੇ ਹਾਂ। ਅੱਜ ਆਪਾਂ ਬਾਹਰੋਂ ਆਏ ਵੀਰਾਂ ਨੂੰ ਸੁਣਨਾ, ਪਿਆਰ ਵੀ ਦੇਣਾ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸਾਡਾ ਪਿਆਰ ਦੇ। ਕਹਿੰਦਾ ਬਾਬਾ ਜੀ ਮੇਰੇ ਕੋਲ ਕੁਝ ਨਹੀਂ ਦੇ ਤੂੰ, ਮੇਰੇ ਚਰਨਾਂ ਤੇ ਬਸ ਹੰਝੂ ਹੀ ਆ, ਮੈਨੂੰ ਪਤਾ ਹੀ ਨਹੀਂ ਲੱਗਾ ਰੱਬ ਮੇਰੇ ਕੋਲ ਕੋਲ ਪੰਦਰਾਂ ਦਿਨ ਬੈਠਾ ਰਿਹਾ ਤੇ ਮੈਂ ਸਮਝੀ ਗਿਆ ਕਿ ਕੋਈ ਕਾਮਲ ਫਕੀਰ ਹੈ। ਸੋ ਉਸ ਵੇਲੇ ਸਾਧ ਸੰਗਤ ਜੀ ਆਓ ਹਾਜ਼ਰੀ ਲਵਾਈਏ, ਮਹਾਂਪੁਰਖਾਂ ਦੀ ਵੀ ਲੱਗੇਗੀ। ਬੜਾ ਪਿਆਰਾ ਸ਼ਬਦ ਕਰਤਾਰਪੁਰ ਸਾਹਿਬ ਮਿਲੇ ਸੀ, ਉੱਥੇ ਪੜ੍ਹਿਆ, ਸਾਰੇ ਪੜ੍ਹਿਓ ਜੀ। ਅਗਲਾ ਸਮਾਂ ਹੈ ਕੋਮਲ ਸਾਹਿਬ ਜੀ ਦਾ, ਬੜੇ ਵਿਦਵਾਨ ਪਹੁੰਚੇ ਨੇ, ਬੜਾ ਜਸ ਗਾਇਆ ਉਹਨਾਂ ਬਾਹਰਲੇ ਦੇਸ਼ਾਂ ਵੀ, ਉਹਨਾਂ ਨੇ ਕਰੀਬ ਦੋ ਘੰਟੇ ਹੁਣ ਆਪ ਜੀ ਦੀ ਸੇਵਾ ਕਰਨੀ ਹੈ। ਆਓ ਸਾਰੀਆਂ ਮੇਰੀਆਂ ਭੈਣਾਂ ਵੀ ਅੱਖਾਂ ਬੰਦ ਕਰਿਓ, ਲਵਾਈਏ ਮੇਰੇ ਨਾਨਕ ਦੀ ਹਾਜ਼ਰੀ ਤੇ ਭੁੱਲਾਂ ਕਰਿਓ ਮਾਫ। ਰਹੇਗੀ ਬਹਾਰ ਤੋਂ ਫੂਲ ਖਿਲਤੇ ਰਹੇਂਗੇ, ਜ਼ਿੰਦਗੀ ਬਖਸ਼ੇ ਮੇਰਾ ਬਾਬਾ ਸਾਰਿਆਂ ਨੂੰ ਫਿਰ ਮਿਲਤੇ। ਸਾਰੇ ਕਿਰਪਾ ਕਰਿਓ ਜੀ। ਮਾਲਕ ਹੈ ਸਾਰੇ ਸੰਸਾਰ ਦਾ ਜੀ, ਗੁਰੂ ਨਾਨਕ ਸਾਹਿਬ ਜੀ। ਮਾਲਕ ਹੈ ਸਾਰੇ ਸੰਸਾਰ ਦਾ ਜੀ, ਗੁਰੂ ਨਾਨਕ ਸਾਹਿਬ ਜੀ। ਮਾਲਕ
ਹੈ ਸਾਰੇ ਸੰਸਾਰ ਦਾ ਜੀ ਗੁਰੂ ਨਾਨਕ ਸਾਹਿਬ ਜੀ।
ਪਿਆਰ ਦੇ ਨਾਲ। ਵਾਹ।
ਮਾਲਕ ਹੈ ਸਾਰੇ ਸੰਸਾਰ ਦਾ ਜੀ ਗੁਰੂ ਨਾਨਕ ਸਾਹਿਬ ਜੀ।
ਅਵਗਣ ਕੋ ਨਾ ਚਿਤਾਰਦਾ ਜੀ ਗੁਰੂ ਨਾਨਕ ਸਾਹਿਬ ਜੀ। ਅਵਗਣ ਕੋ ਨਾ ਚਿਤਾਰਦਾ ਜੀ ਗੁਰੂ ਨਾਨਕ ਸਾਹਿਬ ਜੀ। ਅਵਗਣ
ਕੋ ਨਾ ਚਿਤਾਰਦਾ ਜੀ ਗੁਰੂ ਨਾਨਕ ਸਾਹਿਬ ਜੀ।
ਵਾਹ ਵਾਹ।
ਅਵਗਣ ਕੋ ਨਾ ਚਿਤਾਰਦਾ ਜੀ ਗੁਰੂ ਨਾਨਕ ਸਾਹਿਬ।
ਬਾਹੋਂ ਫੜ ਫੜ ਤਾਰਦਾ ਜੀ ਗੁਰੂ ਨਾਨਕ ਸਾਹਿਬ ਜੀ। ਬਾਹੋਂ ਫੜ ਫੜ ਤਾਰਦਾ ਜੀ ਗੁਰੂ ਨਾਨਕ ਸਾਹਿਬ ਜੀ। ਬਾਹੋਂ ਫੜ ਤਾਰ
ਫੜ ਜੀ ਗੁਰੂ ਨਾਨਕ ਸਾਹਿਬ ਜੀ।
ਬਾਹੋਂ ਫੜ
ਤਾਰਦਾ ਜੀ ਗੁਰੂ ਨਾਨਕ ਸਾਹਿਬ।
ਮਾਲਕ ਹੈ ਸਾਰੇ ਸੰਸਾਰ ਦਾ ਜੀ ਗੁਰੂ ਨਾਨਕ ਸਾਹਿਬ ਜੀ। ਮਾਲਕ
ਹੈ ਸਾਰੇ ਸੰਸਾਰ
ਸਾਰ ਦਾ ਜੀ
ਗੁਰੂ ਨਾਨਕ ਸਾਹਿਬ
ਜੀ ਗੁਰੂ
ਨਾਨਕ ਸਾਹਿਬ
ਜੀ ਗੁਰੂ
ਨਾਨਕ ਸਾਹਿਬ
ਜੀ ਗੁਰੂ
ਨਾਨਕ ਸਾਹਿਬ
ਜੀ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।